ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਜੀ। ਅੱਜ ਲਓ ਜੀ ਫਸਟ ਮਾਰਚ ਅੱਜ ਦੋ ਹਜ਼ਾਰ ਚੌਵੀ ਹੈ ਨਾ, ਗੁਜਰਾਤ ਦੇ ਵਿੱਚ ਚੱਲਦਾ ਕਣਕ ਦਾ ਸੀਜ਼ਨ ਮਾਰੋ ਮਾਰ। ਬਾਕੀ ਤੁਸੀਂ ਪਿਛਲੀ ਵੀਡੀਓ ਦੇਖੀ ਹੋਣੀ ਹੈ ਨਾ ਬਾਈ, ਰੇਟ ਘੱਟ ਹੋਣ ਕਰਕੇ ਸਾਨੂੰ ਵੀ ਪੱਚੀ ਤੀਹ ਕਿਲੋਮੀਟਰ ਮੰਨ ਲਓ ਸਾਈਡ ਤੇ ਹੋਣਾ ਪੈ ਗਿਆ ਉਹ ਏਰੀਆ ਛੱਡ ਕੇ, ਕਿਉਂ ਅੱਡਾ ਆਪਣਾ ਉੱਥੇ ਹੀ ਆ। ਅੱਡਾ ਬਾਈ ਇਹ ਜਿਹੜਾ ਮਸ਼ੀਨ ਵਾਲਾ ਚਾਰ ਸੌ ਨੂੰ ਵੱਢਦਾ ਹਨਾ, ਉਹਨੂੰ ਲਾ ਲੈਣ ਦੋ ਚੋ, ਜਿੱਦਣ ਉਹਦਾ ਦਮ ਥੱਕ ਗਿਆ ਨਾ ਫਿਰ ਜਾਵਾਂਗੇ। ਕੋਈ ਗੱਲ ਨਹੀਂ, ਇੱਕ ਮਸ਼ੀਨ ਤੇ ਤਾਂ ਬਾਈ ਭੁਲੇਖਾ ਹੀ ਹੈ ਵੀ ਏਰੀਆ ਵੀ ਵੱਢਿਆ ਜਾਊਗਾ ਹਨਾ। ਬਾਕੀ ਅੱਜ ਆਪਾਂ ਡੈਮ ਵਾਲੇ ਏਰੀਏ 'ਚ ਫੇਰ ਇੱਧਰ ਆ ਗਏ ਤੇ ਇਹਦੇ ਕੋਲ ਹੈਗੇ ਤੇ ਚਾਲੀ ਪੰਤਾਲੀ ਵਿੱਘੇ। ਮੈਂ ਕਿਹਾ ਚਲੋ ਉੱਥੇ ਤਾਂ ਬਾਈ ਕੱਲ੍ਹ ਅਸੀਂ ਖੜ੍ਹੀ ਕਰ ਲਈ ਤੀ। ਮੈਂ ਕਿਹਾ ਵੀ ਨਹੀਂ ਤਾਂ ਘੱਟ ਰੇਟ ਤੇ ਨਹੀਂ ਵੱਢਦੇ ਮਿੱਤਰਾ, ਵੀ ਏਜੰਟ ਨੂੰ ਵੀ ਕਿਹਾ, ਮੈਂ ਕਿਹਾ ਵੀ ਘੱਟ ਰੇਟ 'ਚ ਆਪਾਂ ਨੂੰ ਵਾਰਾ ਨਹੀਂ ਖਾਣਾ ਹੈਗਾ। ਬਾਕੀ ਪ੍ਰਦੀਪ ਬਾਈ ਨੇ ਵੀ ਖੜ੍ਹੀ ਕਰ ਲਈ, ਆਪਾਂ ਵੀ ਖੜ੍ਹੀ ਕਰ ਲਈ ਤੇ ਅੱਜ ਉਹਦੀ ਚੱਲ ਗਈ। ਹੁਣ ਮੈਨੂੰ ਫੋਨ ਆਇਆ ਤਾਂ ਕਹਿੰਦਾ ਵੀ ਰੇਟ ਦਾ ਪੈ ਗਿਆ ਫਰਕ, ਵੀ ਲਾਗੇ ਜ਼ਿਮੀਂਦਾਰ ਦੇਖਣ ਕੰਮ ਵੀ ਛੇ ਸੌ ਵਾਲੀ ਮਸ਼ੀਨ ਜਿਹੜੀ ਕੰਮ ਵੀ ਕਰਕੇ ਦਿੰਦੀ ਹੈ ਨਾ ਵਧੀਆ। ਪੰਜ ਸੌ ਚਾਰ ਸੌ 'ਚ ਤਾਂ ਬਾਈ ਹੁਣ ਤੁਹਾਨੂੰ ਪਤਾ ਮਸ਼ੀਨ ਭਜਾ ਕੇ ਹੀ ਵੱਢੂਗੇ। ਬਾਕੀ ਮੈਂ ਨਾ ਇੱਕ ਦੋ ਤਿੰਨ ਦਿਨ ਤੋਂ ਆ ਵੀਡੀਓ ਬਹੁਤ ਆ ਰਹੀਆਂ ਬੀ ਐਸ ਫੋਰ ਇੰਜਣ ਬਾਰੇ। ਮੈਂ ਦੋ ਤਿੰਨ ਕੰਪਨੀ ਦੀਆਂ ਅਲੱਗ-ਅਲੱਗ ਮਸ਼ੀਨਾਂ ਦੀਆਂ ਵੀਡੀਓ ਦੇਖੀਆਂ ਵੀ ਬਾਈ ਕਹਿੰਦੇ ਬੀ ਐਸ ਫੋਰ ਇੰਜਣ ਬਾਈ ਕਾਮਯਾਬ ਨਹੀਂ, ਲਿਓ ਨਾ। ਬਾਈ ਹੁਣ ਮੇਰੀ ਇੱਕ ਗੱਲ ਸੁਣੋ, ਨਹੀਂ ਲਵਾਂਗੇ ਤਾਂ ਹੁਣ ਜ਼ੀਰੋ ਟੂ ਤਾਂ ਬਾਈ ਮਿਲਦਾ, ਉਹ ਆਪਣੇ ਸੌਰੀ ਬੀ ਐਸ ਥ੍ਰੀ ਫੋਰ ਆ ਜਿਹੜਾ, ਥ੍ਰੀ ਤਾਂ ਹੁਣ ਮਿਲਦਾ ਵੀ ਹੈ ਨਹੀਂ ਹੈ ਨਾ, ਕੰਪਨੀ ਗੌਰਮੈਂਟ ਨੇ ਬੈਨ ਕਰਤਾ। ਬਾਕੀ ਮੈਂ ਇੱਕ ਰਿਕੁਐਸਟ ਇਹ ਕਰੂੰਗਾ ਨਾ ਮੇਰਾ ਵੀਰ, ਕਈ ਚਲੋ ਬਾਈ ਇੱਕ ਨਾ ਬਾਈ ਮੀਟਰ ਦਾ ਜ਼ਰੂਰ ਧਿਆਨ ਰੱਖੋ, ਵੀਹ ਪਰਸੈਂਟ ਤੇ ਯੂਰੀਆ ਜਿਹੜਾ ਹੈ ਨਾ ਆਪਣੇ ਐਡ ਬਲੂ ਆ, ਇਹਨੂੰ ਵੀਹ ਪਰਸੈਂਟ ਤੇ ਥੱਲੇ ਨਾ ਆਉਣ ਦਿਓ। ਇਹ ਬਾਈ ਇਹ ਏਅਰ ਲਊਗਾ ਨਾ, ਇਹ ਡੀਜ਼ਲ ਨੇ ਏਅਰ ਲੈ ਲਈ ਜਾਂ ਯੂਰੀਏ ਨੇ ਏਅਰ ਲੈ ਲਈ, ਤਾਂ ਫਿਰ ਵੀਰੇ ਮੁੜ ਕੇ ਇਹਨੇ ਚੱਕਰ ਨਹੀਂ ਫੜਨੇ ਹੈਗੇ। ਇੱਕ ਹੋਰ ਤੁਹਾਨੂੰ ਦੱਸਦਾ, ਜਿਹੜਾ ਯੂਰੀਆ ਆਪਣੇ ਆਪਾਂ ਪਾਉਂਦੇ ਆ ਐਡ ਬਲੂ, ਹੁਣ ਇੱਥੇ ਆਪਾਂ ਦੇਖਦੇ ਹਾਂ ਨਾ ਰੋਡਾਂ 'ਤੇ ਆਪਾਂ ਆਏ ਆ ਮਸ਼ੀਨਾਂ ਲੈ ਕੇ ਬਾਹਰ ਐਮਪੀ ਯੂਪੀ ਗੁਜਰਾਤ ਨੂੰ, ਤਾਂ ਰਸਤੇ ਢਾਬਿਆਂ 'ਪਰ ਟੈਂਕੀਆਂ ਪਈਆਂ ਬੜੀਆਂ ਬੜੀਆਂ ਹਨਾ, ਦੋ ਦੋ ਹਜ਼ਾਰ ਲੀਟਰ ਦੀਆਂ। ਉਹ ਯੂਰੀਆ ਲੈ ਕੇ ਮੇਰਾ ਵੀਰ ਨਾ ਪਾਓ, ਕੋਈ ਵੀ ਕਿਸਾਨ ਆ ਨਾ ਕੰਬਾਈਨ ਵਾਲਾ ਵੀਰ, ਉਹ ਯੂਰੀਆ ਦੀ ਵਰਤੋਂ ਨਾ ਕਰੋ। ਜਿਹਨੇ ਵੀ ਮੇਰੇ ਵੀਰ ਨੇ ਬੀ ਐਸ ਫੋਰ ਇੰਜਣ ਆ ਨਾ, ਆਪਾਂ ਪੰਜ ਪੰਜ ਲੱਖ ਮਸ਼ੀਨਾਂ ਤਾਂ ਮਹਿੰਗੀਆਂ ਲੈ ਲਈਆਂ ਬਾਈ, ਇੰਜਣ ਮਹਿੰਗੇ ਹੋ ਗਏ, ਪਰ ਆਪਾਂ ਯੂਰੀਆ ਹੁਣ ਜੇ ਸੌ ਰੁਪਈਏ ਪਿੱਛੇ ਯੂਰੀਆ ਦੀ ਬਾਰਾਂ ਗਿਆਰਾਂ ਸੌ ਦਾ ਮਿਲ ਜਾਂਦਾ, ਯਾਨੀ ਜਿਹੜਾ ਗਲਫ ਦਾ ਯੂਰੀਆ ਯੂਜ਼ ਕਰੋ। ਸਾਰੇ ਮੇਰੇ ਵੀਰਾਂ ਨੂੰ, ਕੰਬਾਈਨਾਂ ਵਾਲਿਆਂ ਨੂੰ ਸਪੈਸ਼ਲ ਬੇਨਤੀ ਹੈ ਮੇਰੀ ਇਹ ਹਨਾ, ਕਿਸੇ ਵੀਰ ਦਾ ਨੁਕਸਾਨ ਹੋਵੇ ਸੀਜ਼ਨ ਦੇ ਵਿੱਚ ਕੰਬਾਈਨ ਖੜ੍ਹੇ, ਬਾਈ ਕੋਈ ਕੰਪਨੀ ਨਹੀਂ ਸੁਣਵਾਈ ਕਰਦੀ। ਇੰਜਣ ਦਾ ਬਾਈ ਕੰਮ ਕੰਪਨੀ ਦਾ ਨਹੀਂ, ਲੇਹ ਲੈਣ ਦਾ ਹੁੰਦਾ। ਹੁਣ ਜੇ ਕੰਪਨੀ ਦਾ ਇੰਜਣ ਹੁੰਦਾ ਲੈ ਕੇ ਧਰ ਦਿੰਦੀ ਆ, ਪਹਿਲਾਂ ਵੀ ਧਰਦੇ ਤੇ ਹਨਾ। ਤੁਸੀਂ ਮੇਰਾ ਵੀਰ ਅਣਗਹਿਲੀ ਨਾ ਕਰੋ ਵੀ ਇੱਕ ਹਵਾ ਜਿਹੜੀ ਮਸ਼ੀਨ 'ਤੇ ਬੀ ਐਸ ਫੋਰ ਇੰਜਣ ਆ, ਉਹਦੀ ਇੱਕ ਤਾਂ ਪ੍ਰੈਸ਼ਰ ਔਨ ਉਹਦੇ ਪਰ ਛੇਤੀ ਲਾਓ ਹਨਾ, ਨੰਬਰ ਜਿਹੜੀ ਕਹਿਣ ਦੀਆਂ ਗੱਲਾਂ, ਪ੍ਰੈਸ਼ਰ ਔਨ ਨਾਲ ਫਿੱਟ ਕਰੋ, ਹਵਾ ਲੀਕ ਕਰ ਦਿੰਦੇ ਆ, ਰਾਤ ਨੂੰ ਟੈਂਕੀ ਖਾਲੀ ਹੁੰਦੀ, ਸਵੇਰੇ ਆਪਾਂ ਸਟਾਰਟ ਕਰ ਲੈਂਦੇ ਆ, ਹਵਾ ਵੀ ਨਾ ਘੱਬਾ ਜਮੀ ਖਾਲੀ ਕਰੋ ਟੈਂਕੀ। ਨੰਬਰ ਦੋ 'ਤੇ ਯੂਰੀਏ ਦੀ ਟੈਂਕੀ ਨਾ ਖਾਲੀ ਹੋਵੇ। ਨੰਬਰ ਤਿੰਨ 'ਤੇ ਡੀਜ਼ਲ ਘੱਟੋ ਘੱਟ ਵੀ ਮਸ਼ੀਨ 'ਚ ਪੈਂਤੀ ਚਾਲੀ ਲੀਟਰ ਡੀਜ਼ਲ ਤੇ ਘੱਟ ਡੀਜ਼ਲ ਨਾ ਹੋਣ ਦਿਓ। ਬਸ ਇਹੀ ਮੇਰੀ ਬੇਨਤੀ ਆ ਨਾ, ਜਿਹੜੇ ਮੇਰੇ ਵੀਰ ਨੂੰ ਵੀਡੀਓ ਚੰਗੀ ਲੱਗੀ ਉਹ ਤਾਂ ਸ਼ੇਅਰ ਕਰ ਦਊਗਾ। ਜਿਹੜੇ ਮੇਰੇ ਵੀਰ ਆ ਨਾ ਇੱਕ ਵਿੱਚ ਹੈਗੇ ਆ ਕਈ, ਚਲੋ ਜਿਹੜੇ ਕਮੈਂਟਾਂ 'ਚ ਵੀ ਕਹਿਣਗੇ ਬਾਈ ਐ ਨਹੀਂ ਉਹ ਆ ਠੀਕ ਆ, ਚਲੋ ਮੰਨਣੀ ਪੈਂਦੀ ਹੈ ਵੀਰੇ ਸਾਰਿਆਂ ਦੀ ਹੈ ਨਾ। ਬਾਕੀ ਅੱਜ ਆਪਾਂ ਤਾਂ ਡੈਮ ਵਾਲੇ ਏਰੀਏ 'ਚ ਚੱਲਦੇ ਆ, ਦਿਖਾਉਂਦੇ ਹੁਣ ਤੁਹਾਨੂੰ ਚੱਲਦੀ ਕੰਬਾਈਨ।
ਚੱਲਦੀ ਆਪਣੀ ਮਸ਼ੀਨ ਆ, ਕੱਢੀ ਜਾਂਦੀ ਆ ਦਾਣੇ। ਬਾਕੀ ਇੱਧਰ ਨੂੰ ਕਣਕਾਂ ਦਾ ਫਸਲ ਦਾ ਬਾਈ ਫਰਕ ਆ ਨਾ, ਤਕੜੀ ਆ ਕਣਕਾਂ। ਦੇਖ ਲਓ, ਲਾਣ ਹੀ ਦੱਸਦਾ ਵੀ ਜਿਹੜੇ ਹਿਸਾਬ ਨਾਲ ਲਾਣ ਗਿਰਿਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਸੁਬਾਹ ਸੁਬਾਹ ਵੱਢਦੇ ਹੁੰਦੇ ਆ, ਦੇਖੋ ਨਾ ਬੱਲਾਂ 'ਚੋਂ ਦਾਣੇ ਨਿਕਲ ਜਾਂਦੇ, ਬੱਲਾਂ ਸਾਫ਼ ਦੀਆਂ ਰਹਿ ਜਾਂਦੀਆਂ, ਉਹ ਸਿਸਟਮ ਆ ਉਰੇ ਵੀ। ਅੱਜ ਤਾਂ ਟਰਾਲੀ 'ਚ ਦਾਣੇ ਪਾ ਰਹੇ ਆ। ਹੈਂ, ਕਿੱਦਾਂ
ਕਿਹੜੀ ਆ ਉਹ ਗਾਂ ਵਾਲਾ ਖੇਤ ਵੀ ਇਹੋ ਜਿਹੀ ਆ ਭਾਈ ਨੂੰ ਮੈਂ ਦੇਖ ਕੇ ਆਇਆ।
ਕਿੱਦਾਂ ਹੋਰ ਫਿਰ?
ਠੀਕ ਆ ਬਾਈ।
ਹੂੰ, ਇਹ ਏਰੀਆ ਠੀਕ ਹੈ ਇੱਧਰ ਨੂੰ ਹਨਾ।
ਹੂੰ ਭੁੱਖ ਜੀ ਲੱਗੀ ਹੋਈ ਸੀ, ਮੈਂ ਤਾਂ ਮੂੰਗਫਲੀ ਨਾਲ ਪੱਟ ਕੇ ਲਿਆ ਉਧਰ ਤੇ।
ਕਿਆ ਪੱਟ ਕੇ ਲਿਆ? ਇਹ ਕਿੱਥੇ ਪੱਟ ਲਿਆ? ਮੂੰਗਫਲੀ ਹੁਣ ਕਿਹੜੇ ਦਿਨਾਂ 'ਚ ਲੱਗੀ ਹੋਈ ਆ?
ਹਾਂ, ਚੱਕਦੇ ਇਹਨੂੰ, ਲੜਾ ਦੇ ਤੋਤੇ।
ਖਿੱਚਦੇ ਹੁਣ, ਖਿੱਚਦੇ ਖਿੱਚਦੇ।
ਅਰੇ ਉਹ ਹੌਲੀ ਲੱਗੀਆਂ, ਅਰੇ ਹੌਲੀ ਉਰੇ
ਹਾਂ, ਕਿਆ ਲਿਆ ਵਿਆਹ ਸਾਲਾ।
ਭਾਈ। ਨਰਮ ਆ ਬਹੁਤ ਕਣਕ, ਮੈਂ ਦੇਖ ਕੇ ਆਇਆ।
ਹਾਂ,
ਉਹ ਵੀ ਮੋਟੀ ਹੈ ਭਾਵੇਂ ਬਲੂੰਗਰੀ ਨਹੀਂ ਹੈ ਕਣਾ ਪਲਾਸਟਿਕ ਨੇ ਮੋਟੀ ਹੈ ਕਿ ਕੱਟਣਾ ਮੋਟੀ ਹੈ।
ਉੱਥੇ ਕਣਕ ਸੁੱਕੀ ਆ। ਕਹਿੰਦਾ ਧੱਕ ਪਾਉਣੀ ਆ ਧੱਕ, ਕੋਲ ਮਸ਼ੀਨ ਚੱਲਦੀ ਆ ਕਿ ਚੰਮ ਲਿਆ ਪਿਆ। ਹੋਰ ਸੁਣਾ ਭਜਨ ਬਾਈ।
ਗਿਆਨੀ ਮੈਨੂੰ ਪੁੱਛਦਾ, ਕਹਿੰਦਾ ਕਿਆ ਖਾਂਦਾ ਹੈ?
ਹਾਂ
ਮਾਂ ਬਾਈ ਮੈਂ ਮੂੰਗਫਲੀ ਖਾਂਦਾ ਹੈ।
ਹਾਂ,
ਕਹਿੰਦਾ ਕਿੱਥੇ ਆ? ਮੈਂ ਕਿਹਾ ਬੱਟਾਂ ਮੇਰੇ ਬੂਟਿਆਂ ਥੱਲੇ ਲੱਗੀ ਹੋਈ।
ਹੂੰ,
ਉਹ ਬੂਟੇ ਪੱਟ ਪੱਟ ਦੇਖੀ ਜਾਂਦਾ ਵੀ ਕਿੱਥੇ ਲਿਆਏ ਤਾਂ
ਆਏ ਨਾ ਕਰਿਆ ਕਰ।
ਕਿਆ। ਮੈਂ ਉਹ ਖੇਤ ਦੇਖ ਕੇ ਪਰਲੇ ਬਾਈ ਬੂਟੇ ਲੱਗੇ ਹੋਏ ਆ ਬਾਈ, ਦਿਖਾ ਦਿੰਦਾ ਤੂੰ।
ਹੂੰ
ਮੈਂ ਹੁਣ ਪੱਟ ਕੇ ਲਿਆ ਕੇ ਮੈਂ ਹੋਰ ਕਿਤੇ ਮੈਂ ਰਾਤ ਦੀ ਬਾਈ ਵੀਰੇ, ਰਾਤ ਦੀ ਮੂੰਗਫਲੀ।
ਹੂੰ ਮੂੰਗਫਲੀ ਕਿਹੜੇ ਕਿਹੜੀ ਮੌਸਮ ਚ ਆ ਗਈ ਮੂੰਗਫਲੀ ਆ?
ਇਹ ਵੀਰੇ ਮਾਰਚ ਮਹੀਨੇ ਦੀ ਆਉਂਦੀ ਹੁੰਦੀ।
ਹਾਂ, ਆਉਣੀ ਆ ਮਾਰਚ ਮਹੀਨੇ ਦੀ।
ਮਾਰਚ ਦੇ ਮਹੀਨੇ ਮੂੰਗਫਲੀ ਆਉਂਦੀ ਹੁੰਦੀ ਹੈ ਇਹ ਕਰਾਰੀ, ਜਿਹੜਾ ਮੋਟਾ ਦਾਣਾ ਹੁੰਦਾ।
ਹੋਰ
ਖਿਲਾਰਨਾ ਤੈਨੂੰ ਵੀ ਖਿਲਾਰਨਾ, ਕੋਈ ਗੱਲ ਨਹੀਂ।
ਖਿੱਚ ਦੋ ਕੰਮ। ਹੋਰ ਉਧਰ ਬਾਰਾਂ ਵਜੇ ਦਾ ਟਾਈਮ ਦਿੱਤਾ ਆਪਾਂ ਉੱਥੇ।
ਉਹ ਪਹੁੰਚ ਜਾਣਾ ਬਾਰਾਂ ਵਜੇ। ਥੱਲੇ ਵਾਲਾ ਖੇਤ ਮੈਂ ਦੇਖ ਕੇ ਆਇਆ, ਉਹ ਪਰਲੇ ਪਾਸੇ ਨਾਲੇ ਆ, ਉਹ ਵੀ ਇਹੋ ਜਿਹੀ ਆ ਯਾਰ।
ਸੁੱਕਾ
ਸੁੱਕਾ ਕਿਆ ਕਰੂੰਗਾ, ਮੁੜਦਾ ਹੀ ਨਹੀਂ
ਲਾਣ ਦਾ ਹੀ ਬਹੁਤ ਗੜਾ ਗਰਾ ਲੱਗਦਾ ਅੱਜ ਤਾਂ। ਕਣਕ ਬਹੁਤ ਤਕੜੀ ਆ ਬਾਈ ਇੱਧਰ ਨੂੰ।
ਕਣਕਾਂ ਤਕੜੀਆਂ,
ਹੈਂ, ਪਾਣੀ ਵਾਲਾ ਏਰੀਆ ਨਾ ਉਹਦੇ, ਪਾਣੀ ਖੁੱਲਾ ਨਾ।
ਪਾਣੀ ਸਭ ਕੁਝ ਖੁੱਲ੍ਹਾ।
ਹੋਰ ਹੂੰ,
ਠੀਕ ਆ ਬਾਈ। ਇਹ ਡੀਜ਼ਲ ਆਪਾਂ ਨੂੰ
ਪਵਾਇਆ ਨਹੀਂ ਹੈਗਾ ਡੀਜ਼ਲ,
ਪਵਾ ਲਿਆ ਤਾਂ ਹੋਰ ਪਾਉਣਾ ਆਪਾਂ ਜਾਂਦੇ ਹੋਏ ਨੇ, ਖਾਂਦਾ ਨਹੀਂ ਆ, ਗਾਂ ਪਾਉਣਾ ਪੈਣਾ ਆਪਾਂ ਨੂੰ ਰਸਤੇ 'ਚ।
ਜਾਂਦੇ ਪਾਵਾਂਗੇ। ਕਿੱਥੇ
ਇਹ ਰਸਤੇ 'ਚ
ਪਵਾ ਲੈਂਦੇ ਆ?
ਬਾਲੇ ਦੇ ਨਾਲ ਬਾਲੇ ਦਾ ਯਾਰ ਨੂੰ ਪਾ ਦਿੰਦਾ ਪਾਣੀ
ਖਾਦਾ
ਪਾ ਲੈਂਦੇ ਆ। ਵੱਡੇ ਹੋ ਗਏ ਖੇਤ ਇਹਦੇ।
ਇਹਦੇ ਵੱਡੇ ਆ, ਇਹਦੇ ਤਾਂ ਆਪਾਂ ਕੋਈ ਨਹੀਂ, ਜੰਟ ਵੀ ਲੈਣੀ ਦੇਣੀ ਇਹਨੂੰ,
ਬਾਲੇ ਦੇ ਚਾਚੇ ਦਾ ਹੀ ਖੇਤ ਉਹ ਵੀ।
ਉਹ ਤਾਂ ਲੈ ਲਈ।
ਇਹ ਅੱਠ ਵਜੇ ਆਪਣੇ ਉਦਣ ਦਾ ਰਹਿੰਦੇ ਉਹ ਵੀ
ਬਾਕੀ ਕਣਕ ਬਾਈ ਤਕੜੀ ਆ, ਬਾਕੀ ਕੋਈ ਸ਼ੱਕ ਨਹੀਂ ਹੈਗਾ।
ਲਓ ਜੀ ਬਾਈ ਜੀ, ਚੱਲਦੀ ਆ ਮਸ਼ੀਨ ਨੀਲੇ ਖਾਂ। ਬਾਈ ਜੈਤਪੁਰ ਚ ਅੱਜ ਕੰਮ ਥੋੜਾ ਜਿਹਾ ਆਪਾਂ ਨੂੰ ਘੱਟਦਾ, ਇੱਧਰ ਕੰਮ ਹੈਗਾ ਤਾਂ ਵੀਰੇ ਅੱਜ ਇੱਧਰ ਆ ਗਏ ਜੈਤਪੁਰ ਆਪਣਾ ਨੀਲੇ ਖਾਂ 'ਚ। ਨੀਲੇ ਖਾਂ ਤੇ ਜਾਣਾ ਵੀਰ ਜੀ ਚਰਖੜੀ ਪਿੰਡ।
તમે સરખડીને પાટીએ જાઓ, હું લઈને આવું, જાઓ. હાલો, તમે ઉપડો, લઈને હું જ આવવાનો છું.
चरखड़ी में गाड़ी जाएगी?
હા, ચરખડીમાં. હાલો, તમે જાઓ.
जाएगी गाड़ी?
हाँ, बस बस।
भला क्या हुआ?
चरखड़ी में जाएगी अभी।
अभी जाएगी ना, इसके बाद में आधा घंटा लग जाए और कितना टाइम लगेगा?
अभी जाएगी। यहाँ से आधा घंटा जाने में।
फिर झगड़ा क्यों कर रहे हैं ऐसे तो बता।
वो तो वैसे ही कर रहे हैं।
एक बार बता, कैसे झगड़ा क्यों कर रहे हैं?
वो तो ऐसे गाड़ी के लिए झगड़ा करता है।
गाड़ी के लिए भी लेट होगी।
तो आधा घंटा तो तो वो तो बात सही है ना।
तो सुबह ठंडा है, हम क्या करेंगे? तो तब तुम्हारे सामने गाड़ी चौक कैसे हो गई थी?
हाँ
तो उतना टाइम भी वेस्ट हो गया हमारा। दस बजे गाड़ी चलेगी, फिर क्या करेंगे?
हाँ
नौ बजे गाड़ी चालू की है, कितना ठंडा पड़ा है।
हाँ, वो तो सही है।
तो तुम्हारे सामने गाड़ी रुकी कि नहीं रुकी?
चलो, मैं ट्रैक्टर लेने जा रहा हूँ।
और छोटू कैसे चल रही है गाड़ी?
बहुत बढ़िया चल रही है।
माल मूल अच्छा निकला?
अरे बहुत बढ़िया पाजी।
बढ़िया निकला ना?
देखेगा तब मालूम पड़ेगा ना सेठ।
क्या नाम है तुम्हारा?
मेरा विशु नाम है।
विश्वनाथ विशु।
विशु विशु।
तुम्हारा खेत है ये?
उनका।
ਲਓ ਜੀ ਬਾਈ, ਇਹ ਮੁੰਡਿਆਂ ਦਾ ਖੇਤ ਵੱਢਦੇ ਆ। ਬਹੁਤ ਵਧੀਆ ਬਾਈ ਜੀ ਵਢਾਈ ਹੁੰਦੀ ਆ, ਹੈ ਤਾਂ ਆਪਣੇ ਨਰਮਾਈਆਂ ਥੋੜੀ।
आप ड्राइव नहीं करते हो पाजी?
हाँ हाँ, सब कुछ करते हैं भैया।
आप ड्राइव नहीं करते हो?
સો મણના પૈસા આગળ હું બાપા આવું છું, સો મણના પૈસા દઈ જાઉં છું, સો મણના પૈસા દઈ જાઉં।
इधर खड़े जी बाला ਦੇ डैडी जी। क्या हाल है भैया? बढ़िया है, मजा है।
बढ़िया है, मजा है। हाँ,
ये क्या बोल रहे हैं अभी?
वो गाँव को बोला है।
क्या अभी चरखड़ी गाड़ी जाएगी?
हाँ, सरकारी गाड़ी जाएंगे।
फिर ले जाएंगे, हमारे को क्या है, चरखड़ी जाएगी कि नहीं?
हाँ, ले जाएंगे, ले जाएंगे, ले जाएंगे। हाँ,
ले जाएंगे कि नहीं भैया? अभी जाएंगे, चरखड़ी में जाएंगे, कोई बात नहीं। अभी निकाल जाए, आधा घंटा लगे बस, उसके बाद सीधी चरखड़ी को जाएगी गाड़ी।
ફોટા મોકલે છે અને આઈને આ પડી ગયા ને ના આખવાનું જ પડ્યા રહી તમારે પૈસામાં કદાચ એક લાખ રૂપિયા, બે લાખ થાય, હું દઈ દઉં।
पैसे की कोई बात नहीं, ले लेंगे, खुद ले लेंगे हम। ਲਓ ਜੀ ਬਾਈ ਜੀ, ਗੇੜੇ ਚੱਲਦੇ ਆ ਮਾਰੋ ਮਾਰ। ਇੱਕ ਲੱਗਾ ਨੰਦਰ ਬਾਈ ਵੱਢਣ ਬਾਈ। क्या हाल है भैया?
हाँ,
बहुत गर्मी गर्मी हुए, क्या हुआ?
गर्मी तो तुमने हो गया तो मेरे को हो गया नहीं, क्या करेगा।
अरे मैं तो नीचे पानी में घुस गया था। <laughs> पानी में घुस गया था मैं तो, इसीलिए गर्मी हो गया। <laughs> और बढ़िया, ਬਹੁਤ ਵਧੀਆ ਬਾਈ ਜੀ ਵਢਾਈ ਚੱਲਦੀ ਆ। ਵਢਾਈ ਵਿੱਚ ਕਟਾਈ ਗਏ ਨਹੀਂ। ਮੈਂ ਤਾਂ ਲੱਗਿਆ ਧੂੜ ਕੱਢਣ ਭਾਫਾ ਨਾਲ।
टायर प्लीज पाजी भर लेना।
ਲਿਆ ਵੀਰੇ ਲਿਆ ਓਏ।
ਟੈਂਕ ਗਿਆ ਭਰ ਬਾਈ ਜੀ, ਲੱਗਾ ਟੈਂਕ ਕੱਢਣਾ। ਪਿੰਡੇ ਨਵੇਂ ਨਵੇਂ ਆ ਬਾਈ ਜੀ, ਆਪ ਰੀਲੇ ਖਾਂ ਵਿੱਚੇ ਆ ਗਏ ਚੜਖੜੀ ਪਿੰਡ ਆ, ਜਿਹੜੀ ਪਤੰਗ ਵਾਲੀ ਉਡਾਉਂਦੇ ਹੁੰਦੇ, ਚੜਖੜੀ ਕਹਿੰਦੇ ਨੀ ਉਹਦੇ, ਪਤੰਗ ਵਾਲੀ ਉਡਾਉਂਦੇ ਹੁੰਦੇ ਆਪਾਂ ਜੀ, ਉਹ ਪਿੰਡ ਚੜਖੜੀ ਆ। ਮੈਂ ਤਾਂ ਹੀ ਨਹੀਂ ਭੁੱਲਦਾ, ਪਤੰਗ ਨੂੰ ਯਾਦ ਕਰ ਲੈਂਦਾ ਮੈਂ। ਚੱਲ ਬਾਈ ਚੱਲ ਓਏ। ਜੀ ਇੱਕ ਟੈਂਕ ਦੇ ਨਾਲ ਦੇਖੋ ਟਰੈਲੀ ਕਰਤੀ ਫੁੱਲ, ਇੱਕੋ ਟੈਂਕ ਪਿਆ ਬਾਈ ਜੀ ਇਹ 'ਚ, ਦੂਆ ਤਾਂ ਪੈਂਦਾ ਇਹ ਨਹੀਂ। ਟਰੈਲੀਆਂ ਬੜੀਆਂ ਬਾਈ ਜੀ ਇਹ।
देखो
ਕਣਕ ਦੇਖ ਲਓ, ਬਹੁਤ ਵਧੀਆ ਦਾਣਾ ਨਿਕਲਿਆ ਜੀ।
बहुत बढ़िया है पाजी,
हाथ में उठा के दिखा, बता बता।
देख सकते हो। बहुत ही बढ़िया, आपका मशीन बहुत बढ़िया काट रहे, निकाल रहे हो दाने, बहुत चोखा ही है पाजी।
बहुत बढ़िया भाई जी लो। चोखा किसको बोलते हैं? चोखा किसको बोलते हैं? अच्छे को, अच्छे को चोखा बोलते हैं।
अच्छे अच्छे। वो हमारे गुजराती में, गुजराती हाँ हाँ चोखा।
गुजराती में चोखा बोलते हैं। बहुत चोखा निकाला है चोखा। ਬਾਈ ਜੀ ਕਹਿੰਦੇ ਬਹੁਤ ਚੋਖਾ ਨਿਕਾਲਿਆ, ਕਹਿੰਦੇ ਸੋਹਣਾ ਨਿਕਾਲਿਆ, ਬਹੁਤ ਵਧੀਆ ਇਹ।
वो ये साफ भी नहीं करना पड़ेगा यार, पढ़ाई कर रहा हूँ।
ਤੂੰ ਪੜ੍ਹਾਈ ਨਹੀਂ ਕਰਦਾ ਹੈਗਾ? कौन सी क्लास में?
वो I T I
I T I में कौन सी क्लास है?
इलेक्ट्रिशियन जॉब कर रहा हूँ।
अरे, ये सफाई भी नहीं करना पड़ेगा,
सफाई भी नहीं, डायरेक्टली यार्ड में गोंडल।
सीधा मंडी में जाए। ਗੋਂਡਲ ਸਿੱਧਾ ਜਾਊਂਗਾ ਬਾਈ ਜੀ ਇਹ ਮੰਡੀ ਦੇ ਵਿੱਚ। ਮਾਲ ਮਾਲ ਬਹੁਤ ਸਾਫ ਆ।
साफ भी नहीं करना, वो इतनी बढ़िया अच्छा ही है ना यार, साफ भी नहीं करनी पड़ेगी।
हाँ, सब ऐसे निकलेगा, ठीक है। ਲਓ ਜੀ ਬਾਈ ਜੀ, ਖਿੱਚੀ ਵੀ ਆ ਮਸ਼ੀਨ, ਅੰਦਰ ਲੱਗਿਆ ਹੋਇਆ ਚਲਾਉਣਾ। ਕਹਿੰਦਾ ਅੱਜ ਸ਼ੌਂਕ ਨਾਲ ਗੇੜੇ ਦੇਣੇ ਆ। ਮਾਂ ਬਾਈ ਚੱਲ ਫਿਰ ਦੇ, ਸ਼ੌਂਕ ਨਾਲੇ ਗੇੜੇ ਦੇ ਅੱਜ। ਧੂੜਾਂ ਹੀ ਠਾਲੀਆਂ ਪਈਆਂ ਬਾਈ ਜੀ, ਧੂੜਾਂ ਗਰਦਾ ਜ਼ਿਆਦਾ ਉਡਾਉਂਦਾ ਬਾਈ ਇਹ।
ਹਾਂਜੀ ਮੌਲੀ ਜੀ, ਕੀ ਹਾਲ ਬਾਈ?
ਹਾਂ ਜੀ ਬਾਈ, ਠੀਕ ਆ ਬਾਈ, ਤੁਸੀਂ ਸੁਣਾਓ?
ਬਹੁਤ ਵਧੀਆ। ਮੌਲੀ ਕਿਵੇਂ, ਰੋਟੀ ਰੂਟੀ ਖਾ ਲਈ?
ਹਾਂ, ਰੋਟੀ ਖਾ ਕੇ ਆਇਆ, ਚਾਰ ਨਾਲ, ਚਾਹ ਨਾਲ।
ਕਾਹਦੇ ਨਾਲ
ਚਾਰ ਮਿਰਚਾਂ ਦਾ, ਅੰਬ ਦਾ, ਨਿੰਬੂ ਦਾ, ਕੇਲਿਆ।
ਬਈ? ਚਾਰ ਕਿੱਥੇ ਦਾ ਤਾਂ ਇੰਨਾ ਪਤਾ ਤੈਨੂੰ?
ਪੰਜਾਹ ਦਾ ਲੱਗਦਾ ਇਹ।
ਇਹ ਚਾਰ ਪੰਜਾਬ ਦਾ ਵੀਰੇ ਇਹ।
ਕਿੱਥੋਂ ਲਿਆਂਦਾ ਇਹ?
ਉਹ ਮਨਦੀਪ ਨੇ ਵਿਸ਼ਾਲ ਵਾਲਾ, ਹੁਣ ਇਹ ਇਹਨੂੰ ਬਾਲੇ ਨੂੰ ਡੱਬਾ ਦਿੱਤਾ ਹੋਇਆ ਭਰ ਕੇ, ਨਿੰਬੂ ਦਾ ਵਿੱਚ ਅੰਬ ਦਾ ਸਾਰਾ ਮਿਕਸ ਚਾਰ ਆ।
ਅੱਛਾ ਅੱਛਾ। ਅੱਛਾ। ਹਾਂ ਹਾਂ।
ਮੈਨੂੰ ਪਹਿਲਾਂ ਪੁੱਛਿਆ ਦਾ, ਕਹਿੰਦਾ ਘਰ ਪਿਆ ਸਭ ਕੁਛ, ਕਹਿੰਦਾ ਮੈਂ ਚੱਕ ਲਿਆਉਂਗਾ। ਕਹਿੰਦਾ ਬਾਈ ਰੋਟੀ ਤਾਂ ਮੈਂ ਬਣਾਈ ਦੀ ਆਪਾਂ ਨੇ ਸਾਜਰੇ ਕਿ ਨਹੀਂ?
ਠੀਕ ਹੈ।
ਮੈਂ ਕਿਹਾ ਚੱਲ ਚਾਰ ਸਬਜ਼ੀ ਆਪਣੀ ਰਾਤ ਖਰਾਬ ਹੋ ਗਈ ਸਵੇਰੇ, ਗਰਮੀ ਬਹੁਤ ਸੀ ਬਾਈ ਰਾਤ ਆ ਕਿ ਨਹੀਂ?
ਰੋਟੀ ਆ ਵਧੀਆ। ਹਾਂ ਹਾਂ।
ਹੋਰ ਕਰਦੀ ਹੁਣ ਚੜਖੜੀ ਨੂੰ ਸਿੱਧੀ ਕਿ ਗਾਹਾਂ ਵੱਢੀ ਅੱਠ ਵਿੱਘੇ ਹੋਰ ਆਪਣੇ ਇੱਥੇ।
ਬਸ ਠੀਕ ਆ ਬਾਈ। ਅੱਠ ਵਜੇ ਉਹ ਟਾਈਮ ਤਾਂ ਲੱਗਣਾ ਨੀਗਾ।
ਉਹ ਲੱਗਣਾ ਤਾਂ ਹੈ ਨਹੀਂ ਗਾਹਾਂ, ਬੰਦੇ ਫੋਨ ਆਈ ਜਾਂਦੇ ਆ ਬੰਦੇ ਦੇ।
ਯਾਰ ਭੇਜਤਾ ਮਿੱਠੀਆਂ ਗੋਲੀਆਂ ਦੇ ਕੇ।
ਅੱਛਾ, ਮਿੱਠੀਆਂ ਗੋਲੀਆਂ ਦੇ ਦੀਆਂ ਉਹਨੂੰ।
ਹਾਂ ਹਾਂ।
ਲਓ ਜੀ, ਮਿੱਠੀਆਂ ਗੋਲੀਆਂ ਦੇ ਕੇ ਭੇਜਤਾ। ਇੱਕ ਏਜੰਟ ਹੋਰ ਆ ਬਾਈ ਇਹ, ਉਹਨੂੰ ਗਾਹਾਂ ਤੋਰਤਾ। ਦੇਖਦੇ ਅੱਠ ਕੁ ਵਿੱਘੇ ਆ ਬਾਈ, ਕਹਿੰਦਾ ਨਹੀਂ ਸੋਮਵਾਰ ਤੱਕ ਰੁਕਦਾ ਨਹੀਂ ਹੈਗਾ, ਸੋਮਵਾਰ ਨੂੰ ਐਤਵਾਰ ਨੂੰ ਗੱਡੀ ਆਉਣੀ ਜੀ ਪਰਸੋਂ ਨੂੰ ਉਰੇ, ਰੁਕਦਾ ਨਹੀਂ ਹੈਗਾ ਬਾਈ ਜੀ। ਤਾਂ ਉਹ ਬੰਦੇ ਨੂੰ ਭੇਜ ਕੇ ਪਿੱਛੇ ਦੇ ਹੁਣ ਵੱਢਦੇ ਦੇਖਦੇ ਅੱਠ ਕੁ ਵਿੱਘੇ ਆ, ਵੱਢ ਕੇ ਚੱਲੇਂਗੇ ਵੀਰੇ। ਲਓ ਜੀ ਬਾਈ ਜੀ, ਵੱਢਿਆ ਗਾ ਖੇਤ। ਹਾਂ ਮੌਲੀ। ਲਓ ਜੀ ਬਾਈ ਜੀ, ਕਿਤੇ ਕਿਤੇ ਏਰੀਆ ਤਾਂ ਬਹੁਤ ਵਧੀਆ ਖੜਾ, ਕਿਤੇ ਕਿਤੇ ਠੰਡਾ, ਕਿਤੇ ਕਿਤੇ ਗਰਮ ਆ ਜੀ। ਦੇਖੋ ਕਣਕ ਹੌਲੀ ਅੜੀ ਓਏ ਮਰ ਜਾ। ਏਰੀਆ ਬਹੁਤ ਵਧੀਆ ਬਾਈ ਜੀ। ਕਣਕ ਵਿੱਚ ਦਾ ਬਾਈ ਸੁੱਕੀ ਖੜੀ ਆ, ਵਿੱਚ ਵਿੱਚ ਬਾਈ ਜੀ ਹਰੀ ਆ। ਇੱਧਰ ਛੋਲੇ ਮੋਲੀ ਲੱਗਿਆ ਹੋਇਆ ਬਾਈ ਡਰਾਈਵਰੀ ਕਰਨ। ਵੀਰੇ ਖਿੱਚ ਕੇ ਰੱਖ, ਹਲੋ ਵਿੱਘੇ ਚਾਲੀ ਆ ਵੀਰੇ, ਹੋਰ ਆਪਣੇ ਪਾ ਖਿੱਚ ਕੇ ਰੱਖ ਮੜਾ ਕੰਮ। ਮੌਲੀ ਆ ਸਾੜੀਆਂ ਚ ਕਿਆ ਬੰਨਿਆ ਹੋਇਆ? ਗਾਇਆਂ ਵੀ ਡੱਬ ਖੜਪੀਆਂ ਬਾਈ ਉਰੇ। ਚਲ ਕਦੀ ਦੇਖਣੀ ਚਾਹੀਦੀ ਆ। ਇੱਧਰ ਆ ਗਈ ਪਿਆਜ਼ ਦੀ ਫਸਲ ਬਾਈ, ਗੁੱਡ ਹੀ ਚੱਲਦਾ ਜੀ।
ਲਓ ਜੀ ਬਾਈ, ਆ ਗਏ ਚਰਖੜੀ ਨੂੰ ਹੋਏ ਵੇ ਸਿੱਧੇ ਹੀ। ਆ ਗਏ ਰਸਤੇ 'ਚ ਪੰਪ ਆ ਜੀ, ਪੰਪ ਤੇ ਲੱਗੇ ਤੇਲ ਪਾਉਣ। ਹਾਂਜੀ,
ਹਾਂ
ਕਿਵੇਂ ਜੀ?
ਠੀਕ ਆ ਬਾ ਤੇਲ।
ਆ ਲਾ ਕੇ ਜਾਣਾ ਆਪਾਂ ਨੇ ਹੁਣ ਤਾਂ ਉੱਥੇ ਨੇੜੇ ਹੀ ਆ, ਮੈਂ ਆ ਗਿਆ ਚਰਖੜੀ।
ਹਾਂ ਆ ਲੱਗ ਗਈ ਹੁਣ ਤਾਂ ਬੜੇ ਰੋਡ ਤੇ ਹੀ ਆ ਗਏ ਆਪਾਂ। ਦੇਖ ਜਿਹੜਾ ਉਧਰ ਰਾਜਕੋਟ ਆ ਰੋਡ ਨੂੰ ਜਾਂਦਾ ਬਾ ਪਾ ਕੇ ਡੀਜ਼ਲ ਹੁਣ ਚੱਲੀਏ, ਇੱਥੇ ਹੀ ਜਾਣਾ, ਲੱਗ ਹੀ ਜਾਣਾ ਹੁਣ ਤਾਂ।
ਹਾਂ ਹਾਂ, ਅੱਛਾ ਆ ਗਏ ਉਹ ਮਸ਼ੀਨਾਂ, ਮੈਂ ਕਿਹਾ ਉਰੀ ਖੜੀਆਂ, ਉਹ ਗੱਲ ਪੰਪ ਪਰ ਕਰ ਕਰਤਾਰੇ ਦੋਏ।
ਗਾਹਾਂ ਵਾਲੇ ਤੇ ਖੜੇ, ਨਵੀਆਂ ਮਸ਼ੀਨਾਂ ਖੜੀਆਂ ਉਹ ਤਾਂ। ਹੂੰ, ਕਰਤਾਰ ਕਰਤਾਰ ਮਸ਼ੀਨ ਐਤਕੀ ਇੱਧਰ ਬਹੁਤ ਆਈ ਆ, ਨਵੀਂ ਵੀ ਆਈ ਆ, ਪੁਰਾਣੀ ਵੀ ਆ, ਪਿੱਛੇ ਦੋ ਤਿੰਨ ਮਿਲੀਆਂ ਆਪਾਂ ਨੂੰ।
ਚਲੋ ਹੁਣ ਡੀਜ਼ਲ ਦੀ ਫਿਕਰ ਨਹੀਂ ਰਹੂ ਬਾਈ। ਕਰਤਾਰ ਮਸ਼ੀਨ ਜ਼ਿਆਦਾ ਇੱਧਰ।
ਹੂੰ, ਇਹ ਏਜੰਟਾ ਬਾਲਾ ਬਾਈ ਆਪਣਾ ਚੱਲਿਆ ਲੈ ਕੇ ਅੱਜ ਬਣਾਉਣ, ਇਹਦੇ ਏਰੀਏ 'ਚ ਆਏ ਹੋਏ ਆ ਅੱਜ।
ਬਾਲੇ ਦਾ ਬੁਲਾ ਲਿਆ ਪਿੰਡ ਦੇ, ਮੈਂ ਮਰਾਇਆ ਇਹ
ਹਾਂ ਬਾਲਾ, ਇਹ ਕੀ ਕਰ ਰਹਾ ਹੈ?
ये ये मावा है,
ਮਾਵਾ ਇਹ ਮਸ਼ਹੂਰ ਆ ਬਾਈ ਗੁਜਰਾਤ ਦਾ, ਜਿਵੇਂ
यहाँ का सिस्टम है ये।
ਗੁਜਰਾਤੀ ਮਾਂ ਬਾਈ ਇਹ
ਜਿਵੇਂ ਮੇਨ ਜੋ ਆਪਣੇ ਪੰਜਾਬ ਦੇ ਵਿੱਚ ਹੈ ਨਾ ਡੋਡੇ ਪੋਸਤਾਂ ਨੂੰ ਮੰਨਿਆ ਜਾਂਦਾ ਵੀ ਭੁੱਕੀ ਫੀਮ ਨੂੰ ਉੱਕਣਾ, ਇਹ ਸਿਸਟਮ ਇਹਨਾਂ ਵਾਲਾ।
ये खाने से भूख नहीं लगे।
ਆਉਣੀ ਟੈਂਕੀ ਹੋ ਗਈ ਹੁਣ ਮਿੱਤਰਾ।
ਬਹੁਤ ਵਾਧੂ ਆ ਹੁਣ ਤੇਲ। ਉਹ ਐਂ ਫਿਕਰ ਨਹੀਂ ਬਾਈ ਰਹੂੰਗਾ, ਉਹ ਗੱਲ ਕੁਛ ਨਹੀਂ ਹੈਗਾ। ਵੱਢਦੇ ਵੱਢਦੇ ਕਿਤੇ ਉਹ ਖੇਤ ਮਿਲ ਜਾਵੇ ਫਿਰ ਔਖਾ ਹੋ ਜਾਂਦਾ ਹੁੰਦਾ।
ਆਹੋ ਖਿੱਚ ਕੇ ਰੱਖਿਓ ਹੁਣ, ਹੁਣ ਖਿੱਚ ਕੇ ਰੱਖਿਓ ਕੰਮ, ਠੀਕ ਆ?
ਹੁਣ ਐਂ ਤਾਂ ਹੈਗਾ ਵੀ ਟੈਂਕੀ ਦੇ ਵਿੱਚ ਹੈਗਾ। ਮੈਂ ਕਿਹਾ ਹੁਣ ਖਚਾਈ ਪੂਰੀ ਕਰਨੀ ਬਸ, ਉਹਦਾ ਖੇਤ ਨਰਮ ਤੇ ਥੋੜ੍ਹੇ ਜਿਹੇ ਮਾਰ ਦੇਣਾ ਮੌਲੀ ਨੂੰ ਹੱਥ ਵੀ ਟਾਈਮ ਦੇ ਨਾਲ ਖੇਤ ਵੱਢ ਕੇ ਨਿਕਲਣਾ ਆਪਾਂ ਨੇ।
ਹਾਂ ਹੋਰ ਹੋਰ ਖਿਚਾਈ ਕਰਿਓ ਮਾੜੀ ਜਿਹੀ ਹੁਣ।
ਚਲੋ ਮਿਲਦੇ ਅੱਗੇ ਚੱਲ ਕੇ। ਵੱਢਿਆ ਗਾ ਖੇਤ ਆਪਣੇ ਏਰੀਏ ਦੇ ਬਾਹਰ ਫਿਰਦੇ ਆ। ਇੱਧਰ ਮਿਰਚੇ ਮਿਰਚ ਪਈ ਆ ਜੀ, ਮਿਰਚ ਦੀ ਵੀ ਖੇਤੀ ਇੱਥੇ ਬਹੁਤ ਜੀ, ਲਾਲ ਮਿਰਚ।
હા,
ਹਾਂਜੀ ਬਾਈ ਜੀ,
આવ્યો હું આકાઈ ગયો ને ભૈલાનામાં ગયો.
ਚੱਲਦੀ ਆ ਮਸ਼ੀਨ। ਇੱਧਰ ਦੇਖ ਲੈ ਬਾਪੂ, ਟੋਪੀ ਦੇਖ ਲੈ ਬਾਪੂ ਦੀ।
તમારું આખી મારું આઈકું આમ ભૈલાનામાં જાય છે.
ਹਾਂ ਬਾਲਾ, ਇਹ ਐਸਾ ਟੋਪੀ ਕਿਉਂ ਪਹਿਨਦਾ ਬਾਪੂ ਜੀ?
बाबू की उम्र हो गई ना, पुराना वाला बापू है इसलिए।
હા, આમ જે ભરત નો આઈકો ને ભરતના સીધા તમારામાં આવ્યા.
ਅੱਛਾ ਵੀ ਉਮਰ ਪੂਰੀ ਹੋ
हाँ
પછી અહીંયા આવો
ਗਈ ਇਹਦੀ।
हाँ, हम लोग नहीं पहनते।
ભરતના તમારામાં, તમારાથી મારામાં.
ਪੁੱਛੀ ਪੁੱਛੀ ਜਾ ਕੇ ਕੋਲ ਨੂੰ ਮਾੜਾ ਜਿਹਾ।
હે હા, એ કોઈ નથી. ઘઉં ખેતરમાં સારે. હવે તાલ પત્રી લઈ ગયો, બાર વાગે હું નથી લેવા આવ્યો.
ਤਾਲ ਪੱਤਰੀ ਬਾਲ ਪੱਤਰੀ ਬਾਅਦ ਚ। ਲਓ ਜੀ ਬਾਈ ਜੀ, ਦੇਖ ਲਓ ਰਸਤੇ ਨਾਲ ਕਿੰਨਾ ਬੁਰਾ ਹਾਲ ਆ। ਜਾਂਦੇ ਹੋਏ ਮਸ਼ੀਨ ਬਹੁਤ ਵਧੀਆ ਨਿਕਲੀ ਆ।
ਬੁਰਾ ਹਾਲ ਕਾਹਦਾ, ਜਾਂਦੇ ਵਿੱਗੇ ਦੇਖਦੇ ਤੇ।
ਇਹ ਗੁਜਰਾਤ ਮੋਦੀ ਦਾ ਆ, ਇਹ ਗੁਜਰਾਤ ਮੋਦੀ ਦਾ ਆ।
ਹਾਂ ਜਾਂਦੇ ਵਿੱਗੇ ਦੇਖਦੇ ਸੀ, ਪੱਚੀ ਤੀਹ ਵਿੱਗੇ ਆ ਪਰ ਇੱਧਰ ਉੱਧਰ ਉੱਧਰ ਇੱਧਰ ਜਾਂਦੇ ਨਿਕਲ ਗਈ, ਹੁਣ ਉਹ ਨਿਕਲ ਗਈ।
ਆਉਂਦੇ ਹੋਏ ਵੀਰ, ਆਉਂਦੇ ਹੋਏ ਬਾਈ ਜੀ, ਜਾਂਦੇ ਹੋਏ ਤਾਂ ਵਿੱਘੇ ਸਾਨੂੰ ਵਧੀਆ ਲੱਗੇ ਵੀ ਪੱਚੀ ਤੀਹ ਵਿੱਘੇ ਇਕੱਠੇ ਮਿਲਦੇ ਆ, ਮਸ਼ੀਨ ਬਹੁਤ ਵਧੀਆ ਕੱਢ ਲਈ। ਹੁਣ ਵਾਪਸੀ ਤੇ ਆਉਂਦੇ ਹੋਏ ਔਗਰ ਆ ਗਿਆ ਖੰਭੇ ਵਾਲੀ ਸਾਈਡ, ਖੰਭਾ ਜਮਾਂ ਹੀ ਵੀਰੇ ਜੜ ਦੇ ਵਿੱਚ ਲੱਗਿਆ ਹੋਇਆ, ਆਹ ਗੱਭੇ ਹੀ ਆ ਰਸਤੇ ਦੇ। ਹੁਣ ਆਹ ਮਿੱਟੀ ਵੱਢ ਰਹੇ ਆ, ਮਿੱਟੀ ਵੱਢ ਵੱਢ ਕੇ ਗਾਹਾਂ ਕੱਢਣੀ, ਇੰਨੀ ਟਾਂਗ ਵੱਢਣੀ ਪੈਣੀ ਆ ਬਾਈ।
ਹੋਰ ਚੱਲ ਲੈ ਪਿੱਛੇ
ਚੱਲ ਬਈ ਚੱਲ ਮੌਲੀ, ਕਰ ਮਾੜੀ ਜਿਹੀ ਬੈਕ।
ਪਿੱਛੇ ਲੈ ਮੜਾ ਫੜੀ ਜਾਂਦੀ ਨਾਲ ਬਣੀ ਪਿੱਛੇ ਲਈ
ਇਹ ਮੂੰਹ ਇੱਥੇ ਤੇ ਆ ਆ ਜਾਣੀ ਉੱਪਰ ਨੂੰ ਬਾਈ।
ਉਹ ਨਹੀਂ,
ਚੱਲ ਵੀ ਚੱਲ।
ਟਾਇਰ ਪਰ ਚੜ ਕੇ ਨਾ ਮਸ਼ੀਨ ਆ ਟੇਢੀ ਹੋ ਜਾਣੀ, ਫਿਰ ਲੰਘ ਜਾਣੀ। ਚੱਲ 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 ਚੱਲ
ਔਗਰ ਹਲੇ ਵੀ ਸਾਹਮਣੇ ਜੇ ਆਉਂਦਾ ਖੰਭੇ ਦੇ।
ਚੱਲ ਚੱਲ ਚੱਲ, ਲੰਘ ਲੰਘ ਚੱਲ, ਆਉਣ ਦੇ ਆਉਣ ਦੇ ਆਉਣ ਦੇ,
ਚੱਲ ਮੌਲੀ, ਚੱਲ ਚੱਲ ਚੱਲ।
ਆਉਣ ਆਰਾਮ ਕਰ ਆਰਾਮ ਕਰ ਆਰਾਮ।
ਹੋਰ ਉੱਪਰੋਂ ਕਟਾ ਬਾਈ ਥੋੜੀ ਜੀ।
ਇੱਧਰ ਨੂੰ ਕੱਟ ਕੇ ਮੇਰੇ ਕਰੀ। ਹਾਂ, ਰਹਿਣ ਦੇ, ਲੱਗ ਜਾਣੀ।
ਲੱਗ ਜਾਣੀ, ਲੱਗ ਜਾਣੀ ਬਾਈ।
ਰਹਿਣ ਦੇ, ਅੱਗੇ ਕਰ ਪਿੱਛੇ ਦੂਏ ਪਾਸੇ ਨੂੰ।
ਔਗਰ ਖੰਭੇ ਦੇ ਸੇਧ ਨੂੰ ਆ ਰਿਹਾ ਸਿੱਧਾ ਹੀ।
ਬਸ ਜਾਣ ਦੇ।
ਇਹਦਾ ਬਾਈ ਮੋਰਚਾ ਅੜ ਗਿਆ, ਹੁਣ ਮਾੜੀ ਉੱਪਰ ਤੇ ਵੱਢਣਾ ਪੈਣਾ, ਹੋਰ ਤਾਂ ਜਾਣਾ ਇੱਧਰ ਇਹਨੇ।
ਪੱਥਰ ਰੱਖਦਾ ਪੱਥਰ ਉਰੇ।
ਉਹ ਪੱਥਰ ਕਿਆ ਕਰੂੰਗੇ, ਫਿਰ ਵੀ ਮਸ਼ੀਨ ਉੱਪਰ ਆ।
ਸਾਰਾ ਇੰਨਾ ਕੁ ਫਰਕ ਆਉਂਦਾ, ਚੱਲ ਪਿੱਛੇ ਕਰ ਦੂਗੀ ਉਹ।
ਉੱਪਰਲਾ ਵੱਢ ਦੇ ਬਾਈ, ਉੱਪਰਲਾ ਉੱਪਰਲਾ। ਯਾਨੀ ਮਾਰ ਪੇਜਗਾ ਦਾ ਮੋਟੇ ਮੋਟੇ ਜਿਹਾ ਧੜਾ ਜਿਹਾ ਕੱਢ ਦੇ ਉੱਪਰਲਾ। ਬਹੁਤ ਬੁਰਾ ਹਾਲ ਆ ਬਾਈ।
ਓ ਜੀ ਬਾਈ, ਬੜੀ ਮੁਸ਼ਕਲ ਗੱਲ ਲਿਆਏ ਕੱਢ ਕੇ। ਆ ਹੁਣ ਇੱਕ ਲਾਸਟ ਖੇਤ ਅੱਜ ਦਾ ਅੱਠ ਵਿੱਘਿਆਂ ਦਾ। ਬੜੀ ਮੁਸ਼ਕਲ ਗਾ ਬਾਈ, ਖੰਭੇ ਕੋਲ ਤੇ ਲਿਆਏ ਕੱਢ ਕੇ, ਮਿੱਟੀ ਪੱਟ ਪੱਟ ਕੇ ਬੁਰਾ ਹਾਲ ਹੋ ਗਿਆ। ਜਾਂਦੇ ਪਤੰਦਰ ਕੱਢ ਕੇ ਲੈ ਗਏ, ਪਰ ਰਸਤਾ ਵੀ ਨਹੀਂ ਹੈਗਾ ਬਾਈ ਹੋਰ, ਹੱਲ ਵੀ ਉਹੀ ਤਾਂ ਨਾ ਹੈਗੇ। ਪੱਚੀ ਤੀਹ ਵਿੱਘੇ ਵੱਢ ਕੇ ਹੀ ਆਏ ਜੇ ਗਏ ਆ, ਜੇ ਮਿਹਨਤ ਕਰੀ ਕੋ ਖੱਟ ਕੇ ਲਿਆਏ ਆ ਨਾ। ਬਾਕੀ ਆਹ ਰਹਿ ਗਿਆ ਅੱਠ ਵਿੱਘਿਆਂ ਦਾ ਪਲਾਟ ਹੁਣ ਬਸ ਇੱਕ ਵੱਢ ਕੇ ਫੇਰ ਚੱਲ ਜਾਂਗੇ ਡੇਰੇ ਤੇ। ਲਾਤਾ ਕਰਤਾ ਸਟਾਰਟ ਪਹਿਲਾ ਗੇੜਾ। ਬਾਕੀ ਕਣਕ ਤਾਂ ਜਮੇ ਸੁੱਕੀ ਪਈ ਆ, ਤਾਂ ਖੜਕੀ ਪਈ ਆ ਕਣਕ ਬਾਈ। ਬਸ ਜਿਹੜੀ ਸਮਝ ਲਓ ਬੱਲੀਆਂ ਟੁੱਟਦੀ ਆ, ਕਣਕ ਸੁੱਕੀ ਆ। ਬਾਕੀ ਕਈ ਦਾ ਹਰੀਓ ਵਢਾਈ ਜਾਂਦੇ ਆ, ਬੜਾ ਬੜਾ ਹਾ ਬੁਰਾ ਹਾਲ ਆ ਬਾਈ ਐਤਕੀ ਤਾਂ। ਕਈ ਤਾਂ ਜਮੇ ਬਕਲੀਆਂ ਕਢਾਈ ਜਾਂਦੇ ਆ, ਕੀ ਕਹੀਏ। ਇਹਨੇ ਅਗਲਾ ਕਹਿੰਦਾ ਹਨਾ, ਸਾਡਾ ਦਿਲ ਵੀ ਨਹੀਂ ਕਰਦਾ ਕਹਿਣ ਨੂੰ ਵੀ ਕਹਿ ਦਈਏ, ਫਿਰ ਕਹਿੰਦੇ ਨਹੀਂ ਨਹੀਂ ਸਰਦਾਰ ਜੀ ਮੌਸਮ ਖਰਾਬ ਹੋ ਰਿਹਾ। ਬਾਕੀ ਵੀ ਸੱਚੇ ਆ ਬਾਈ ਹਨਾ, ਛੇ ਮਹੀਨੇ ਦੀ ਮਿਹਨਤ ਕਰੀ ਹੋਈ ਆ, ਜੇ ਮਾੜਾ ਮੋਟਾ ਕਿਤੇ ਮੌਸਮ ਖਰਾਬ ਹੋ ਗਿਆ ਤਾਂ ਤੁਹਾਨੂੰ ਪਤਾ ਫਿਰ ਪੱਲੇ ਕੱਖ ਨਹੀਂ ਪੈਂਦਾ ਹਨਾ। ਸੁੱਕੀ ਕਣਕ ਦੇ ਹੁਣ ਆਪਣੇ ਪੰਜਾਬ ਦੇ ਵਿੱਚ ਅੱਜ ਫੇਰ ਮੀਂਹ ਪੈ ਰਿਹਾ। ਫੋਨ ਆਇਆ ਤਾਂ ਘਰ ਤੇ, ਤੁਹਾਨੂੰ ਪਤਾ ਹੀ ਹੈ, ਇੱਕ ਆ ਪਾਤੜਾਂ ਖਨੌਰੀ ਕਰੀ ਨਹੀਂ ਕਿਤੇ ਨਾ ਪੰਜ ਛੇ ਦਿਨ ਦੀ ਗੱਲ ਆ, ਕਹਿੰਦਾ ਗੋਲੇ ਬਹੁਤ ਪੈ ਗਏ। ਪਤਾ ਹੀ ਸੁਣਨ ਦੇ ਪਤਾ ਲੱਗਿਆ ਵੀ ਗੋਲੇ ਪੈ ਗਏ, ਮਨਦੀਪ ਬਾਈ ਦੱਸਦਾ ਤਾ ਆਪਣਾ। ਬਾਕੀ ਅੱਜ ਇਹ ਲਾਸਟ ਖੇਤ ਆਪਣਾ ਇੱਥੇ ਮਸ਼ੀਨ ਦਾ ਜਿਹੜਾ ਅੱਜ ਕੰਮ ਦਾ ਹਨਾ ਸਮਾਪਤ ਕਰਾਂਗੇ ਕੰਮ, ਕੱਲ੍ਹ ਨੂੰ ਦੇਖਾਂਗੇ ਵੀ ਮਹਾਰਾਜ ਨੇ ਦਾਣਾ ਪਾਣੀ ਕਿੱਥੇ ਲਿਖਿਆ ਹੈ ਨਾ।
ਆਹ ਦੇਖ ਲਓ ਬਾਈ ਕਿੰਨੇ ਪਲਾਟ ਆ, ਆ ਵੀ ਖਾਲੀ ਪਏ ਆ ਨਾ, ਇਹਦੇ ਉੱਪਰ ਵੀ ਖਾਲੀ ਆ, ਮੇਥੀ ਆ ਤੇ ਉਹਦੇ ਉੱਪਰ ਧਨੀਆ, ਉਹਦੇ ਬਾਅਦ ਆਹ ਇੱਕ ਪਲਾਟ ਕਣਕ ਦਾ ਉੱਪਰ ਸਾਰਾ ਖਾਲੀ ਪਿਆ। ਬਹੁਤ ਵੀਰੇ ਐਤਕੀ ਕਹੀ ਜਾਂਦੇ ਨਾ ਬੰਦੇ ਨਾ ਵੀ ਕਮੈਂਟਾਂ ਦੇ ਵੀ ਬਾਈ ਤੂੰ ਰੋਈ ਰੋਈ ਜਾਂਦਾ, ਕਣਕ ਵੀਰੇ ਘੱਟ ਆ, ਤੁਸੀਂ ਮੰਨਦੇ ਨਹੀਂ ਹੈਗੇ। ਮੇਰਾ ਤਾਂ ਮੈਂ ਤਾਂ ਹੁਣ ਤੁਹਾਡੇ ਸਾਹਮਣੇ ਨਹੀਂ ਕੋਈ ਮਸ਼ੀਨ ਵਾਲਾ ਏਰੀਆ ਨਹੀਂ ਦੱਸਦਾ, ਮੈਂ ਤਾਂ ਬਾਈ ਰੇਕ ਤੁਹਾਨੂੰ ਸਭ ਪਤਾ ਸ਼ੁਰੂ ਚ ਆਉਂਦੇ ਨੇ ਦੱਸਿਆ ਵੀ ਫਲਾਣੇ ਸ਼ਹਿਰ ਚ ਆਇਆ ਮੈਂ ਹਨਾ। ਇਹੋ ਜਿਹੀ ਕੋਈ ਗੱਲਬਾਤ ਨਹੀਂ ਹੁੰਦੀ, ਕਰਮ ਹੁੰਦੇ ਆ ਵੀਰੇ ਆਪਣੇ ਆਪਣੇ। ਬਾਕੀ ਜਿਹੜੇ ਵੀਰ ਵੀਡੀਓ ਦੇਖਦੇ ਆ, ਸਾਥ ਦਿੰਦੇ ਆ ਨਾ, ਉਹਨਾਂ ਦਾ ਧੰਨਵਾਦ ਕਰਦੇ ਆ ਬਹੁਤ। ਬਾਕੀ ਆਪਣੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਿਓ ਜਰੂਰ। ਹਜੇ ਤਾਂ ਆਪਾਂ ਨੇ ਮਹੀਨਾ ਡੇਢ ਮਹੀਨਾ ਬਾਹਰ ਹੀ ਚੱਲਣਾ, ਅਪ੍ਰੈਲ ਦੇ ਵਿੱਚ ਜਾ ਕੇ ਕਰਾਂਗੇ ਪੰਜਾਬ 'ਚ ਕੰਮ ਸਟਾਰਟ। ਬਾਕੀ ਜੀਰੇ ਦੀ ਇੱਕ ਵੀਰ ਦਾ ਫੋਨ ਆਇਆ ਤਾਂ ਕਹਿੰਦਾ ਬਾਈ ਜੀਰੇ ਦੀ ਜ਼ਰੂਰ ਜਾਣਕਾਰੀ ਦੇਣੀ ਸਾਰੇ ਜੀਰੇ ਦੀ ਏ ਟੂ ਜ਼ੈਡ ਵੀ ਕਦੋਂ ਬੀਜ ਹੁੰਦਾ ਹਨਾ, ਕਿਹੜਾ ਬੀਜ ਆ, ਕਿੰਨਾ ਵੀ ਵਿੱਘੇ 'ਚ ਪੈਂਦਾ ਕੀ ਕਿੱਲੇ 'ਚ। ਕੋਈ ਨਹੀਂ ਵੀਰੇ ਦਵਾਂਗੇ, ਮੈਂ ਤੇਰਾ ਫੋਨ ਦਿਮਾਗ 'ਚ ਆ ਮੇਰੇ, ਜਿੱਦਣ ਕਿਤੇ ਦਿਮਾਗ 'ਚ ਆਈ ਮੈਂ ਜ਼ਰੂਰ ਕਰੂੰਗਾ ਉਹਦਾ ਹਨਾ। ਖੇਤ ਮਿਲਿਆ ਕੋਈ ਲਾਗੇ ਲਾਉਣ ਚੱਲਦਾ ਥ੍ਰੈਸ਼ਰ ਥਰੂਸਰ ਤਾਂ ਮੈਂ ਕਰੂੰਗਾ ਗੱਲਬਾਤ। ਚਲੋ ਬਾਕੀ ਮਿਲਦੇ ਆ ਜੀ ਫਿਰ ਕਿਸੇ ਅਗਲੀ ਵੀਡੀਓ 'ਚ। ਵੀਡੀਓ ਥੋੜ੍ਹੀ ਲੰਬੀ ਹੋ ਜਾਂਦੀ ਆ, ਉਹਦੇ ਕਰਕੇ ਨੈੱਟ ਦੀ ਥੋੜ੍ਹੀ ਪ੍ਰੋਬਲਮ ਆ। ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ।